ਤਾਂ ਤਸਵੀਰਾਂ ਜੋ ਇਸ ਵੇਲੇ ਮੇਰੇ ਪਿੱਛੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਨੇ ਜਿਹੜੀਆਂ ਲੁਧਿਆਣਾ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਜਾਮ ਇਸ ਕਦਰ ਲੱਗਾ ਹੋਇਆ ਜਿਵੇਂ ਪੋਲੀਟੀਕਲ ਲੀਡਰ ਦੀਆਂ ਗੱਡੀਆਂ ਸੜਕਾਂ ਦੇ ਉੱਤੇ ਉਤਰੀਆਂ ਹੋਣ। ਟ੍ਰੈਫਿਕ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਸੋ ਇੰਨੀ ਭੀੜ ਦੇ ਵਿੱਚ ਜੇਕਰ ਕੋਈ ਐਂਬੂਲੈਂਸ ਜਿਸ ਨੂੰ ਬਹੁਤ ਹੀ ਜ਼ਿਆਦਾ ਐਮਰਜੈਂਸੀ ਹੁੰਦੀ ਹੈ ਜਾਂ ਕਿਸੇ ਨੇ ਕੋਈ ਹਸਪੀਟਲ ਜਾਣਾ ਹੈ, ਤਾਂ ਕਿਸੇ ਦੀ ਜਾਨ ਦਾ ਖਮਿਆਜ਼ਾ ਕੌਣ ਭੁਗਤੇਗਾ? ਇੰਨੇ ਪੜ੍ਹੇ ਲਿਖੇ ਹੋ ਕੇ ਲੁਧਿਆਣਾ ਸ਼ਹਿਰ ਦੇ ਲੋਕ ਰੋਂਗ ਸਾਈਡ ਜੇਕਰ ਜਾਣਗੇ ਤਾਂ ਫਿਰ ਇਸ ਦਾ ਨਤੀਜਾ ਤੁਹਾਡੇ ਸਾਹਮਣੇ ਹੀ ਹੈ। ਇੱਥੇ ਟ੍ਰੈਫਿਕ ਪੁਲਿਸ ਹੋਣੀ ਲਾਜ਼ਮੀ ਹੈ, ਯਾਨੀ ਕਿ ਟ੍ਰੈਫਿਕ ਪੁਲਿਸ ਹੋਣੀ ਬੇਹੱਦ ਜ਼ਰੂਰੀ ਹੈ। ਸੋ ਕੋਈ ਕ੍ਰਾਸਿੰਗ ਲਈ ਨਹੀਂ ਹੈ, ਸਭ ਤੋਂ ਜ਼ਰੂਰੀ ਗੱਲ ਰੈੱਡ ਬੱਤੀਆਂ ਨਹੀਂ ਨੇ, ਔਰ ਉਸ ਤੋਂ ਬਾਅਦ ਜੇਕਰ ਕੋਈ ਟ੍ਰੈਫਿਕ ਪੁਲਿਸ ਇੰਚਾਰਜ ਹੁੰਦਾ ਤਾਂ ਸ਼ਾਇਦ ਇੰਨਾ ਜਾਮ ਦੇਖਣ ਨੂੰ ਨਾ ਮਿਲਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਤਸਵੀਰਾਂ ਜੋ ਇਸ ਵੇਲੇ ਮੇਰੇ ਪਿੱਛੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਨੇ ਜਿਹੜੀਆਂ ਲੁਧਿਆਣਾ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਜਾਮ ਇਸ ਕਦਰ ਲੱਗਾ ਹੋਇਆ ਜਿਵੇਂ ਪੋਲੀਟੀਕਲ ਲੀਡਰ ਦੀਆਂ ਗੱਡੀਆਂ ਸੜਕਾਂ ਦੇ ਉੱਤੇ ਉਤਰੀਆਂ ਹੋਣ। ਤਾਂ ਬਿਲਕੁਲ ਹਾਰਨਾਂ ਦੀ ਆਵਾਜ਼ ਟੈ ਟੈ ਪੈ ਪੈ ਤੁਸੀਂ ਖੁਦ ਦੇਖ ਸਕਦੇ ਹੋ। ਤਕਰੀਬਨ 1 ਤੋਂ 1.5 ਘੰਟਾ ਸਾਨੂੰ ਸੜਕ ਤੇ ਖੜਿਆਂ ਨੂੰ ਹੋ ਗਿਆ ਔਰ ਜਿਸ ਤਰੀਕੇ ਦੇ ਨਾਲ ਟ੍ਰੈਫਿਕ ਵੱਧ ਰਿਹਾ ਹੈ, ਲਗਾਤਾਰ ਲੋਕਾਂ ਨੂੰ ਵੀ ਆਵਾਜਾਈ ਦੇ ਕਾਰਨ ਬਹੁਤ ਸਾਰੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਕਾਰਨ ਕੀ ਹੈ, ਤੁਹਾਨੂੰ ਉਹ ਵੀ ਦੱਸ ਦੇ। ਸੋ ਲੈਂਡ ਪੂਲਿੰਗ ਨੂੰ ਲੈ ਕੇ ਦਰਅਸਲ ਕਾਂਗਰਸ ਦੇ ਵੱਲੋਂ ਅੱਜ ਲੁਧਿਆਣਾ ਦੇ ਵਿੱਚ Protest ਹੋਣਾ ਸੀ। ਸੋ Protest ਕਰਕੇ ਜ਼ਾਹਿਰ ਜੀ ਗੱਲ ਹੈ, ਵੱਡੇ ਚਿਹਰੇ ਨੇ ਜਿਹੜੇ ਵੱਡੇ ਸਿਆਸਤਦਾਨ ਨੇ, ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ Protest ਤਾਂ ਹੋ ਗਿਆ ਇੱਕ ਕਾਰਨ, ਔਰ ਦੂਸਰਾ ਕਾਰਨ ਹੈ ਜਿਹੜਾ ਉਹ ਬਾਰਿਸ਼ ਦਾ ਹੈ। ਸੋ ਬਾਰਿਸ਼ ਹੋਣ ਦੇ ਕਰਕੇ ਟੋਏ ਨੇ ਜਿਹੜੇ ਉਹ ਲਗਾਤਾਰ ਭਰੇ ਹੋਏ ਨੇ, ਸੜਕ ਦੇ ਉੱਤੇ ਚਿੱਕੜ ਹੀ ਚਿੱਕੜ ਹੈ ਜਿਹੜਾ ਦੇਖਣ ਨੂੰ ਮਿਲਦਾ। ਸੋ ਜਿਸ ਕਰਕੇ ਪੁਲ ਦੇ ਹੇਠਾਂ ਪਾਣੀ ਜਮ੍ਹਾਂ ਹੋਇਆ ਔਰ ਲਗਾਤਾਰ ਤਸਵੀਰ ਤੁਸੀਂ ਦੇਖ ਸਕਦੇ ਹੋ ਅੱਗੇ ਟ੍ਰੈਫਿਕ ਹੀ ਟ੍ਰੈਫਿਕ ਹੈ। ਸੋ ਸੜਕ ਨੂੰ 1 ਮਿੰਟ ਲਈ ਸਾਹ ਆਉਣ ਦੀ ਵੀ ਨਸੀਹਤ ਨਹੀਂ ਦਿੱਤੀ ਜਾ ਸਕਦੀ। ਸੋ ਬਿਲਕੁਲ ਤਸਵੀਰਾਂ ਲੁਧਿਆਣਾ ਸ਼ਹਿਰ ਦੀਆਂ ਨੇ। ਸੋ ਇੱਕ ਸਵਾਲ ਅਸੀਂ ਆਪਣੇ ਚੈਨਲ ਦੇ ਜ਼ਰੀਏ ਜ਼ਰੂਰ ਪੁੱਛਣਾ ਚਾਹੁੰਦੇ ਹਾਂ ਕਿ ਜੇਕਰ ਇਸ ਤਰੀਕੇ ਦੇ ਨਾਲ ਟ੍ਰੈਫਿਕ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਸੋ ਇੰਨੀ ਭੀੜ ਦੇ ਵਿੱਚ ਜੇਕਰ ਕੋਈ ਐਂਬੂਲੈਂਸ ਜਿਸ ਨੂੰ ਬਹੁਤ ਹੀ ਜ਼ਿਆਦਾ ਐਮਰਜੈਂਸੀ ਹੁੰਦੀ ਹੈ ਜਾਂ ਕਿਸੇ ਨੇ ਕੋਈ ਹਸਪੀਟਲ ਜਾਣਾ ਹੈ, ਤਾਂ ਕਿਸੇ ਦੀ ਜਾਨ ਦਾ ਖਮਿਆਜ਼ਾ ਕੌਣ ਭੁਗਤੇਗਾ? ਸੋ ਬਿਲਕੁਲ ਇੱਕ ਅਪਡੇਟ, ਇੱਕ ਅਪੀਲ ਅਸੀਂ ਆਪਣੇ ਚੈਨਲ ਦੇ ਜ਼ਰੀਏ ਜ਼ਰੂਰ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜੇਕਰ ਕੋਈ ਪ੍ਰਦਰਸ਼ਨ ਕਰਨਾ ਹੈ, ਜੇਕਰ ਕੋਈ Protest ਕਰਨਾ ਹੈ, ਭਾਵ ਕਿਸੇ ਨਾਲ ਸੰਬੰਧਿਤ ਕਿਉਂ ਨਾ ਹੋਵੇ, ਤਾਂ ਦਿਨ ਹੈ ਜਿਹੜਾ ਉਹ ਵਰਕਿੰਗ ਨਾ ਰੱਖਿਆ ਜਾਵੇ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਜਿਹੜੀ ਉਹ ਨਾ ਆ ਸਕੇ। ਤਾਂ ਬਿਲਕੁਲ ਲੋਕ ਨੇ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਸੜਕ ਦੇ ਉੱਤੇ ਜਾਮ ਹੀ ਜਾਮ ਦੇਖਣ ਨੂੰ ਮਿਲ ਰਿਹਾ ਹੈ। ਸੋ ਪਿੱਛੇ ਤੋਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ, ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਪਿੱਛੇ ਤੋਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਔਰ ਪਿੱਛੇ ਤੋਂ ਲੈ ਕੇ ਸੜਕ ਦੇ ਉੱਤੇ ਗੱਡੀਆਂ ਹੀ ਗੱਡੀਆਂ ਨੇ ਜਿਹੜੀਆਂ ਨਜ਼ਰ ਆ ਰਹੀਆਂ ਨੇ। ਔਰ ਜੇ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਇੱਕ ਇੱਕ ਸੈਕਿੰਡ ਦੇ ਬਾਅਦ ਗੱਡੀਆਂ ਨੇ ਜਿਹੜੀਆਂ ਉਹ ਮੂਵ ਹੁੰਦੀਆਂ ਨੇ, ਯਾਨੀ ਕਿ ਜਾਮ ਹੈ ਜਿਹੜਾ ਉਹ ਲਗਾਤਾਰ ਲਗਾਤਾਰ ਵੱਧਦਾ ਹੀ ਨਜ਼ਰ ਆ ਰਿਹਾ ਹੈ। ਸੋ ਕਿਤੇ ਨਾ ਕਿਤੇ ਖਮਿਆਜ਼ਾ ਇਸ ਦਾ ਆਮ ਲੋਕਾਂ ਨੂੰ ਜ਼ਰੂਰ ਭੁਗਤਣਾ ਪੈ ਰਿਹਾ ਹੈ। ਬੇਸ਼ੱਕ ਕਾਂਗਰਸ ਦੇ ਵੱਲੋਂ Protest ਕਿਸਾਨਾਂ ਦੇ ਹੱਕ ਦੇ ਵਿੱਚ ਕੀਤਾ ਜਾਂਦਾ ਹੈ। ਬੇਸ਼ੱਕ ਕਾਂਗਰਸ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀਗੀ, ਰਾਜਾ ਵੜਿੰਗ ਜੀ ਨੇ ਕਿਹਾ ਸੀ ਕਿ ਅਸੀਂ ਲੈਂਡ ਪੂਲਿੰਗ ਯਾਨੀ ਕਿ ਕਿਸਾਨਾਂ ਦੇ ਹੱਕ ਦੇ ਵਿੱਚ Protest ਕਰਾਂਗੇ। ਸੋ ਲੈਂਡ ਪੂਲਿੰਗ ਦੇ ਵਿਰੁੱਧ ਹੈ ਜਿਹੜਾ ਉਹ ਕਿਹਾ ਗਿਆ ਸੀ, ਪਰ ਫਿਰ ਵੀ ਤੁਹਾਨੂੰ ਇੱਕ ਵਾਰੀ ਜਾਣਕਾਰੀ ਦੇ ਦਿੰਨੇ ਆ ਕਿ ਜਿਸ ਤਰੀਕੇ ਦੇ ਨਾਲ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਸ ਤਰੀਕੇ ਦੇ ਨਾਲ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਦਾ ਸਿਲਸਿਲਾ ਵੱਧਦਾ ਹੀ ਨਜ਼ਰ ਆ ਰਿਹਾ। ਸੋ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਜੇਕਰ ਇਸ ਤਰੀਕੇ ਦੇ ਨਾਲ ਕੋਈ ਐਮਰਜੈਂਸੀ ਐਂਬੂਲੈਂਸ ਆ ਜਾਂਦੀ ਹੈ, ਕਿਸੇ ਦੀ ਜਾਨ ਨੂੰ ਖਤਰਾ ਹੋ ਸਕਦਾ, ਤਾਂ ਉਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਕੌਣ ਲਏਗਾ? ਬਿਲਕੁਲ ਇੱਕ ਵਾਰੀ ਤੁਹਾਨੂੰ ਤਸਵੀਰ ਜ਼ਰੂਰ ਦਿਖਾਈ ਹੈ। ਅਸੀਂ ਅੱਗੇ ਜਾ ਕੇ ਕੋਸ਼ਿਸ਼ ਕਰਾਂਗੇ, ਤੁਹਾਨੂੰ ਮੌਕੇ ਦੀਆਂ ਤਸਵੀਰਾਂ ਜ਼ਰੂਰ ਦਿਖਾਵਾਂਗੇ ਕਿ ਲੋਕਾਂ ਨੂੰ ਕਿੰਨੀਆਂ ਹੀ ਮੁਸ਼ਕਲਾਂ ਨੇ ਸਾਹਮਣੇ, ਕਿਉਂਕਿ ਇੱਕ ਤਾਂ ਸਕੂਲਾਂ ਦੀ ਛੁੱਟੀ ਦਾ ਸਮਾਂ ਹੈ ਔਰ ਦੂਸਰਾ ਸਾਰੇ ਲੰਚ ਟਾਈਮ ਹੋਇਆ ਹੋਇਆ, ਸੋ ਸੜਕ ਨੂੰ ਇੱਕ ਮਿੰਟ ਲਈ ਵੀ ਵੇਲ ਨਹੀਂ ਮਿਲ ਰਹੀ। ਸੋ ਕੋਸ਼ਿਸ਼ ਕਰਦੇ ਹਾਂ, ਸਾਡੇ ਨਾਲ ਜੁੜੇ ਰਹੋ, ਅਗਲੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਸੋ ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਕਿ ਸੜਕ ਤੇ ਜਾਮ ਲੱਗਿਆ ਹੋਇਆ, ਸੋ ਕਾਰਨ ਦੇਖਣ ਲਈ ਅੱਗੇ ਪਹੁੰਚੇ ਸੀ। ਤਸਵੀਰਾਂ 'ਚ ਤੁਸੀਂ ਦੇਖੋ ਕਿ ਜਿਸ ਤਰੀਕੇ ਦੇ ਨਾਲ ਚੁਰਸਤਾ ਬਣਿਆ ਹੋਇਆ, ਪਰ ਕਿਤੇ ਵੀ ਰੈੱਡ ਲਾਈਟਸ ਨਜ਼ਰ ਨਹੀਂ ਆ ਰਹੀਆਂ। ਤੁਸੀਂ ਧਿਆਨ ਦੇ ਨਾਲ ਚੈੱਕ ਕਰ ਸਕਦੇ ਹੋ, ਚਾਰੇ ਪਾਸੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਕਿਤੇ ਵੀ ਤੁਹਾਨੂੰ ਰੈੱਡ ਬੱਤੀ ਹੈ ਜਿਹੜੀ ਉਹ ਦੇਖਣ ਨੂੰ ਨਹੀਂ ਮਿਲੇਗੀ। ਔਰ ਸਭ ਤੋਂ ਜ਼ਿਆਦਾ ਇੰਨੇ ਪੜ੍ਹੇ ਲਿਖੇ ਹੋ ਕੇ ਲੁਧਿਆਣਾ ਸ਼ਹਿਰ ਦੇ ਲੋਕ ਰੋਂਗ ਸਾਈਡ ਜੇਕਰ ਜਾਣਗੇ ਤਾਂ ਫਿਰ ਇਸ ਦਾ ਨਤੀਜਾ ਤੁਹਾਡੇ ਸਾਹਮਣੇ ਹੀ ਹੈ। ਔਰ ਸਭ ਤੋਂ ਜਿਹੜੀ ਅਸੀਂ ਆਪਣੇ ਚੈਨਲ ਦੇ ਜ਼ਰੀਏ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਟ੍ਰੈਫਿਕ ਹੈ, ਇੱਥੇ ਟ੍ਰੈਫਿਕ ਪੁਲਿਸ ਹੋਣੀ ਲਾਜ਼ਮੀ ਹੈ, ਯਾਨੀ ਕਿ ਟ੍ਰੈਫਿਕ ਪੁਲਿਸ ਹੋਣੀ ਬੇਹੱਦ ਜ਼ਰੂਰੀ ਹੈ। ਸੋ ਕੋਈ ਕ੍ਰਾਸਿੰਗ ਲਈ ਨਹੀਂ ਹੈ, ਸਭ ਤੋਂ ਜ਼ਰੂਰੀ ਗੱਲ ਰੈੱਡ ਬੱਤੀਆਂ ਨਹੀਂ ਨੇ। ਔਰ ਉਸ ਤੋਂ ਬਾਅਦ ਜੇਕਰ ਕੋਈ ਟ੍ਰੈਫਿਕ ਪੁਲਿਸ ਇੰਚਾਰਜ ਹੁੰਦਾ ਤਾਂ ਸ਼ਾਇਦ ਇੰਨਾ ਜਾਮ ਦੇਖਣ ਨੂੰ ਨਾ ਮਿਲਦਾ। ਸੋ ਬੇਸ਼ੱਕ ਲੁਧਿਆਣੇ ਵਰਗੇ ਮਹਾਨਗਰ ਦੇ ਵਿੱਚ ਜੇਕਰ ਇਹ ਹਾਲਾਤ ਬਣੇ ਹੋਏ ਨੇ ਤਾਂ ਆਮ ਲੋਕ ਨੇ ਜਿਹੜੇ ਗੱਡੀਆਂ ਤੋਂ ਬਾਹਰ ਨਿਕਲ ਨਿਕਲ ਕੇ ਟ੍ਰੈਫਿਕ ਨੂੰ ਕਲੀਅਰ ਕਰਵਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਲੋਕ ਨੇ ਜਿਹੜੇ ਜਿਸ ਤਰੀਕੇ ਦੇ ਨਾਲ ਖੁਦ ਟ੍ਰੈਫਿਕ ਨੂੰ ਕਲੀਅਰ ਕਰਵਾ ਰਹੇ ਨੇ। ਸੋ ਬਿਲਕੁਲ ਕੋਈ ਐਕਟਿਵਾ ਤੇ ਹੈ, ਕੋਈ ਬਾਈਕ ਤੇ ਹੈ, ਕੋਈ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਜਿਹੜਾ ਵਾਪਸ ਆ ਰਿਹਾ। ਸੋ ਆਪਣੀਆਂ ਗੱਡੀਆਂ ਦੇ ਵਿੱਚੋਂ ਨਿਕਲ ਰਹੇ ਨੇ ਲੋਕ ਔਰ ਟ੍ਰੈਫਿਕ ਨੂੰ ਕਲੀਅਰ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਜ਼ੂਮ ਕਰਕੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਜੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਲੁਧਿਆਣਾ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਸੜਕਾਂ ਦੇ ਉੱਤੇ ਜਾਮ ਹੀ ਜਾਮ ਦੇਖਣ ਨੂੰ ਮਿਲ ਰਿਹਾ। ਸੋ ਫਰੰਟ ਤੋਂ ਲੈ ਕੇ ਬੈਕ ਤੱਕ ਜੇਕਰ ਨਿਗਾਹ ਮਾਰੀ ਜਾਵੇ ਤਾਂ ਲੋਕ ਖੁਦ ਗੱਡੀਆਂ ਬੈਕ ਕਰਵਾ ਰਹੇ ਨੇ, ਖੁਦ ਗੱਡੀਆਂ ਅੱਗੇ ਕਰਵਾ ਰਹੇ ਨੇ ਤਾਂ ਕਿ ਟ੍ਰੈਫਿਕ ਦੀ ਸਮੱਸਿਆ ਜਿਹੜੀ ਕਲੀਅਰ ਹੋ ਸਕੇ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਸਵਾਲ ਜ਼ਰੂਰ ਪੁੱਛਣਾ ਚਾਹੁੰਦੇ ਹਾਂ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਬੇਨਤੀ ਜ਼ਰੂਰ ਕਰਦੇ ਹਾਂ, ਅਪੀਲ ਜ਼ਰੂਰ ਕਰਦੇ ਹਾਂ ਕਿ ਇੱਥੇ ਕੋਈ ਨਾ ਕੋਈ ਟ੍ਰੈਫਿਕ ਪੁਲਿਸ ਅਧਿਕਾਰੀ ਹੋਣਾ ਚਾਹੀਦਾ। ਸੋ ਲੋਕਾਂ ਦੇ ਵਿੱਚ ਵੀ ਭਾਰੀ ਗੁੱਸਾ ਜਿਹੜਾ ਦੇਖਣ ਨੂੰ ਜ਼ਰੂਰ ਮਿਲਿਆ। ਸੋ ਬਿਲਕੁਲ ਇੱਕ ਤਾਂ ਬੇਹੱਦ ਪਰੇਸ਼ਾਨ ਹੋਏ ਨੇ, ਕਿਉਂਕਿ ਸਭ ਨੇ ਆਪਣੀ ਆਪਣੀ ਮੰਜ਼ਿਲ ਤੇ ਪਹੁੰਚਣਾ ਹੁੰਦਾ ਹੈ ਮਿੱਥੇ ਸਮੇਂ ਦੇ ਉੱਤੇ, ਔਰ ਜੇਕਰ ਇੰਨਾ ਜਾਮ ਮਿਲ ਜਾਵੇ ਔਰ ਸਿਰਫ ਤੇ ਸਿਰਫ ਅਣਗਹਿਲੀ ਦੇ ਕਾਰਨ, ਤਾਂ ਕਿਤੇ ਨਾ ਕਿਤੇ ਲੁਧਿਆਣਾ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਨੇ ਜਿਹੜੇ ਜ਼ਰੂਰ ਖੜੇ ਹੁੰਦੇ ਨੇ।